ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਲੋਹਕਾ। ਲੋਹਕਾ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਸੋਨੂ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ ਵੀਰ ਦਾ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ। ਤੇ ਅੱਜ ਤਕਰੀਬਨ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ ਆ ਜਿਹੜੇ ਦੋਸਤੋ ਕੁਝ ਕੁ ਜਿਹੜੀਆਂ ਮੱਝਾਂ ਝੋਟੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ। ਤੇ ਵੈਸੇ ਪਸ਼ੂ ਸਾਰੇ ਸੂਏ ਸਵਾਏ ਆ, ਕਿੰਨੇ ਦੁੱਧ ਤੇ ਹੁਣ ਚੱਲਦੇ ਆ, ਕਿੰਨੇ ਦਿਨਾਂ ਦੇ ਪਸ਼ੂ ਸੂਏ ਆ, ਕੀ ਮੁੱਲਵਾੜੀ ਦੋਸਤੋ ਰਹਿਣ ਵਾਲਾ ਅੱਜ ਇਹਨਾਂ ਪਸ਼ੂਆਂ ਦਾ, ਉਹ ਪੂਰੀ ਡਿਟੇਲ ਆਪਾਂ ਵੀਰ ਸੋਨੂ ਤੋਂ ਲੈ ਲਾਂਗੇ। ਸੋ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਤੇ ਚੱਲ ਰਹੇ ਆ ਵੀਰ ਸੋਨੂ ਦੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਪੁੱਛਗਿੱਛ ਕਰ ਸਕਦੇ ਜੇ, ਵਧੇਰੇ ਡਿਟੇਲ ਲੈ ਸਕਦੇ ਜੇ। ਤੇ ਕੈਰੋਂ ਤੋਂ ਕੋਈ 2 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਲੋਹਕੇ ਦੀ। ਪੱਟੀ ਸ਼ਹਿਰ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਹੈਗਾ ਲੋਹਕਾ, ਕੋਈ 6-7 ਕਿਲੋਮੀਟਰ ਦੀ ਦੂਰੀ ਆ ਪੱਟੀ ਸ਼ਹਿਰ ਤੋਂ। ਆਓ ਲੈਂਦੇ ਆ ਜਾਣਕਾਰੀ ਵੀਰ ਸੋਨੂ ਤੋਂ। ਅੱਜ ਤਰੀਕ ਦੋਸਤੋ 10 ਆ, 10 ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਆਓ ਕਰਦੇ ਆ ਡਿਟੇਲ ਸਾਂਝੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਹਾਂਜੀ, ਵਧੀਆ ਵੀਰ ਜੀ।
ਠੀਕ ਆ। ਅੱਛਾ ਵੀਰ ਸੋਨੂ, ਅੱਜ ਪਸ਼ੂ ਆਪਣੇ ਕੋਲ ਜਿੱਦਾਂ ਕਿ ਦੱਸਿਆ ਤੁਸੀਂ ਤਿੰਨ ਵਿਕਾਊ ਨੇ, ਤਾਂ ਤਿੰਨੇ ਮੱਝਾਂ ਤਿੰਨੇ ਸੂਈਆਂ ਜੀ?
ਹਾਂਜੀ ਹਾਂਜੀ ਭਾਜੀ। ਇੱਕ ਆ ਝੋਟੀ ਨੂੰ ਸੂਈ ਨੂੰ 8 ਕੁ ਦਿਨ ਹੋ ਗਏ ਆ, ਮੱਝ ਨੂੰ ਵੀ 8-9 ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਬੜੀ ਖਰੀ ਝੋਟੀ ਆ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਤਿੰਨੇ ਮਤਲਬ ਕਿ ਤਿੰਨੇ ਸੂਏ ਪਸ਼ੂ?
ਹਾਂਜੀ, ਤਿੰਨੇ ਸੂਏ ਆ ਜੀ।
ਠੀਕ ਹੈ। ਤੇ ਸੋਨੂ ਵੀਰ, ਬਾਕੀ ਚੋਣ ਪਸਮਾਦ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਪੂਰੀ ਤਸੱਲੀ ਬਖਸ਼।
ਚੌਣ ਚ ਪਸਮਾ ਭਾਵੇਂ ਮੇਰੇ ਕੋਲ ਇੱਕ ਦਿਨ ਰਹਿਣ, 2 ਦਿਨ ਲੀਟਰ ਮਾਰ ਕੇ ਦੁੱਧ ਖੜਨਾ, ਹੇਰਾ ਫੇਰੀ ਵਾਲਾ ਸੰਧੂ ਸਾਹਿਬ ਕੰਮ ਹੀ ਨਹੀਂ ਕਰਨਾ, ਕਿਉਂਕਿ ਸਾਡੀਆਂ ਬਾਹਰ ਦੀਆਂ ਮੰਡੀਆਂ ਹੈਗੀਆਂ, ਜੇ ਮਾੜਾ ਡੰਗਰ ਪਊਗਾ ਬਾਹਰ ਤੱਕ ਆਵਾਂਗੇ, ਇੱਥੇ ਨਹੀਂ ਦੇਣਾ। ਦੁਕਾਨਦਾਰੀ ਫੇਰ ਹੁੰਦੀ ਤਾਂ ਤੁਹਾਡੇ ਚੈਨਲ ਤੇ ਫਰਕ ਪੈਂਦਾ।
ਬਿਲਕੁਲ ਜੀ, ਬਿਲਕੁਲ।
ਪਹਿਲਾਂ ਅਸੀਂ ਭਾਜੀ ਤੁਹਾਡੀ ਸੋਚ ਕੇ ਫੇਰ ਅਸੀਂ ਗਾਂਹ ਤੁਰਨਾ ਹੁੰਦਾ।
ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਆਪਣੀ ਹਰ ਵਾਰ ਰਿਕੁਐਸਟ ਹੁੰਦੀ ਹੈ ਸਾਰੇ ਵੀਰਾਂ ਨੂੰ, ਜਿਸ ਵਪਾਰੀ ਵੀਰ ਦੇ ਘਰੋਂ ਆਪਾਂ ਵੀਡੀਓ ਪਾਉਣੇ ਆ, ਆਪਦੀ ਦੋ ਡੰਗ ਚੋ ਕੇ ਪਸਮਾ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਅੱਗੇ ਵਪਾਰ ਦਾ ਕੰਮ ਆ, ਚਾਹੇ ਵੀਰ ਸੋਨੂ ਦੀ ਗੱਲ ਕਰ ਲਈਏ, ਅੱਗੋਂ ਆਪਦੀ ਨਰਖ ਪਰਖ ਕਰਕੇ ਪਸ਼ੂ ਲੈ ਕੇ ਆਂਦਾ। ਬਾਕੀ ਅੱਗੇ ਕੋਈ ਵੀਰ ਖਰੀਦਦਾਰ ਆ ਰਿਹਾ ਘਰੇ ਤਾਂ ਆਪਣੀ ਤਸੱਲੀ ਆ, ਦੋ ਡੰਗ ਚੋ ਕੇ ਪਸਮਾ ਕੇ ਜ਼ਰੂਰ ਕਰਕੇ ਲੈ ਕੇ ਜਾਇਓ ਪਸ਼ੂ। ਤੇ ਵੀਰ ਸੋਨੂ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ, ਸ਼ੁਰੂਆਤ ਕਰ ਲਈਏ ਇਸ ਝੋਟੀ ਤੋਂ। ਕੀ ਡਿਟੇਲ ਆ ਵੀਰ, ਇਹ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਸੂਈ ਦੂਜਾ ਸੂਆ ਸੂਈ ਜੇ।
ਓਕੇ।
ਦੁੱਧ 11 ਕਿਲੋ, ਚਵਾ ਪਸਮਾ ਇੱਕ ਨੰਬਰ, ਗਾੜ ਮੈਂ ਦੀ ਉਹ 1.75 ਕਿਲੋ, ਝੋਟੀ 14 ਕਿਲੋ ਦੁੱਧ ਦਊਗੀ।
ਠੀਕ ਹੈ ਜੀ।
ਬੜੀ ਖਰੀ ਆ ਜੀ, ਕੁਆਲਿਟੀ ਬੜੀ ਝੋਟੀ ਦੀ, ਵੇਖੋ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ ਸੂਈਆਂ ਤੇ?
ਹਾਂਜੀ, ਦੂਜਾ ਸੂਆ।
ਅੱਛਾ, ਦਿਨ ਕਿੰਨੇ ਦੱਸੇ?
ਦਿਨ 8 ਦੀ ਆਈ।
8 ਕੁ ਦਿਨ।
8 ਦਿਨ ਆ ਸੂਈ ਨੂੰ।
ਲਓ ਜੀ, 8 ਦਿਨਾਂ ਦੀ ਸੂਈ ਆ, ਮਗਰ ਬੱਚਾ ਕੱਟੀ ਕੱਟਾ ਜੀ?
ਹਾਂਜੀ, ਕੱਟੀ ਆ ਜੀ।
ਮਗਰ ਕੱਟੀ ਆ। ਲਓ ਵੀ ਦੋਸਤੋ, ਦੂਜਾ ਸੂਆ, ਮਗਰ ਕੱਟੀ, 11 ਕਿਲੋ ਦੁੱਧ ਵੀਰ ਦੱਸ ਰਿਹਾ। ਬਾਕੀ ਆਪਦਾ ਕੋਈ ਆਵੇ, ਦੋ ਡੰਗ ਚੋਵੇ, ਤਸੱਲੀ ਕਰੇ, ਜਿੱਦਾਂ ਵੀ ਕਿਸੇ ਖਰੀਦਦਾਰ ਵੀਰ ਦੀ ਤਸੱਲੀ ਆ ਹੁੰਦੀ ਆ, ਉਦਾਂ ਹੀ ਆਪਦੀ ਤਸੱਲੀ ਕਰੋ। ਠੀਕ ਆ। ਆ ਲਓ ਜੀ।
ਆਹ ਕਰੋ ਚੈੱਕ, ਠੀਕ ਆ। ਸੋ ਚਵਾਈਆਂ ਵੈਸੇ ਆਪਾਂ ਥੋੜ੍ਹੀਆਂ ਥੋੜ੍ਹੀਆਂ ਨਾਲ ਦੀ ਨਾਲ ਕਰਕੇ ਤੁਹਾਨੂੰ ਦਿਖਾ ਦਾਂਗੇ ਬਾਅਦ ਵਿੱਚ। ਸੋ ਜਿਹੜੇ ਵੀਰ ਨੂੰ ਪਸੰਦ ਆਊਗਾ ਦੋਸਤੋ, ਚਵਾਈ ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ। ਤੇ ਮਗਰ ਬੱਚਾ ਇਹਦੇ ਕੱਟਾ ਹਨਾ ਜੀ, ਮੇਲ ਕਾਫ ਕੱਟਾ ਦਿਖਾ ਦਈਏ।
ਹਾਂਜੀ ਹਾਂਜੀ, ਵਿਖਾਓ ਜੀ।
ਆ ਜਾਓ ਜੀ, ਲਿਓ ਜੀ, ਲਓ ਜੀ, ਇਹ ਮਗਰ ਕੱਟਾ ਮੇਲ ਕਾਫ ਆ ਲਓ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉੱਠੋ ਆ ਜੀ ਭਾਜੀ ਦਾ ਬੱਚਾ।
ਲਓ ਜੀ, ਇਹ ਕੱਟਾ ਕੋਈ 10 11 10 ਕੁ ਦਿਨਾਂ ਦਾ ਵੀਰਾਂ ਦਾ ਸੀ ਆਈਡੀਆ ਵੀ ਜਿਹੜਾ ਸੂਈ ਨੂੰ।
ਕੱਟੀ ਆ ਜੀ, ਕੱਟੀ ਕੱਟੀ ਹੈ।
ਇਹ ਕੱਟੀ ਆ? ਅੱਛਾ, ਉਹ ਵੀ ਕੱਟੀ ਜਿਹੜੀ ਅਗਲੀ ਮਹੀਂ ਦੀ ਆ।
ਹਾਂਜੀ, ਇਹ ਦੋਨੇ ਕੱਟੀਆਂ ਜੀ।
ਲਓ ਜੀ, ਮਗਰ ਕੱਟੀਆਂ ਨੇ ਦੋ ਮੱਝਾਂ ਦੇ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਹੈ, ਇਹਦੇ ਮਗਰ ਵੀ ਕੱਟੀ ਆ ਤੇ 11 ਕਿਲੋ ਦੁੱਧ ਕੋਈ ਵੀਰ ਆਪਦਾ ਚੋ ਕੇ ਤਸੱਲੀ ਕਰ ਸਕਦਾ।
ਸੋਨੂੰ ਖੋਲ ਕੇ ਖਾ।
ਤੇ ਸੋਨੂੰ ਵੀਰ ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹਿੰਦੀ ਇਹਦੀ?
ਮੁੱਲ ਦਾ ਜੋ ਬਾਜ਼ਾਰ ਚੱਲਣ ਦਾ ਭਾਵੇਂ ਇੱਕ ਵੀਹ ਵੀ ਮੰਗ ਲਈਏ ਫੱਬ ਦਾ, ਆਪਾਂ 95,000 ਰੁਪਇਆ ਮੰਗਦੇ ਆ ਜੀ, ਮਾਨਤਾਨ ਕਰ ਦਿਆਂਗੇ।
95 ਚੋਂ।
95 ਮਾਨਤਾਨ ਕਰ ਦਿਆਂਗੇ। ਬਾਕੀ ਦੁੱਧ ਦੀ ਆਪਣੀ ਫੁੱਲ ਗਰੰਟੀ ਹੋਊਗੀ, ਮੇਰੇ ਘਰ ਰਹਿਣ ਭਾਵੇਂ 2 ਦਿਨ, ਲੀਟਰ ਮਾਰ ਕੇ ਝੋਟੀ ਖੜ ਸਕਦੇ, ਕਿਉਂਕਿ ਸੰਧੂ ਸਾਹਿਬ 11 ਕਿਲੋ ਤੋਂ ਜੇ 10.5 ਕਿਲੋ ਵੀ ਹੋਇਆ ਫਿਰ ਫਾਇਦਾ ਕੀ ਆ?
ਹਾਂ
ਬਿਲਕੁਲ ਗੱਲ ਠੀਕ ਹੈ। ਬਾਕੀ ਮਾਨਤਾਨ ਕਰ ਦਿਆਂਗੇ, ਕੋਈ ਨਹੀਂ, ਜਿਵੇਂ ਆਖੋ।
ਠੀਕ ਹੈ ਜੀ, 95 ਚੋਂ।
ਹਾਂਜੀ,
ਜਾਓ ਮਾੜਾ ਇੱਕ ਅੱਗੇ ਨੂੰ ਦਿਖਾ ਦਈਏ ਪਿੱਛੋਂ ਇੱਕ ਵਾਰੀ ਆ। ਕੋਈ ਨਹੀਂ, ਇੱਥੋਂ ਬੈਕ ਸਾਈਡ ਤੋਂ ਹਿੱਕ ਦਈਏ ਇਹਨੂੰ। ਹਾਂ ਲਓ ਦੋਸਤੋ, 95,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਆਹ ਤੁਸੀਂ ਝੋਟੀ ਵੇਖ ਹੀ ਲਈ ਹੈ ਤੇ ਬਾਕੀ ਆਓ ਆਪਦਾ ਦੋ ਡੰਗ ਚੋ ਕੇ ਆਪਦੀ ਤਸੱਲੀ ਕਰ ਲਓ, ਠੀਕ ਆ। ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ।
ਬਹੁਤ ਚੁਆਈ ਜੀ।
ਠੀਕ ਆ ਵੀਰ ਸੋਨੂੰ, ਆ ਜਾਓ ਅਗਲੇ ਪਾਸੇ। ਆਪਣੇ ਕੋਲ ਆਹ ਦੂਜੇ ਨੰਬਰ ਤੇ ਆਹ ਜਿਹੜੀ ਆ ਵੀਰ ਮੱਝ, ਇਹਦੀ ਡਿਟੇਲ।
ਸੋਹਣੇ ਦੂਜੀ ਖੋਲੇ
ਇਹ ਸੂਆ ਕਿੰਨਵਾਂ ਸੂਈ ਹੈ ਵੀਰ?
ਇਹ ਜੀ ਘਰ ਆਏ ਦੂਜੇ ਆਂਦੇ ਸੋਨੂੰ ਫੜੀ, ਘਰ ਆਏ ਦੂਜੇ ਆਂਦੇ ਤੀਜੇ ਮੰਨ ਲਓ।
ਅੱਛਾ ਜੀ, ਲਓ ਦੋਸਤੋ, ਤੀਜਾ ਸੂਆ ਇਹ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਤੋਰ ਦੇ ਮੋਟਰਸਾਈਕਲ ਹੌਲੀ ਹੌਲੀ ਸੋਨੂੰ, ਸੋਨੂੰ ਹੌਲੀ ਹੌਲੀ, ਨਹੀਂ ਤੋਰ ਕੇ
ਵੱਡੇ ਕੱਦ ਕਾਠ ਦੇ ਵਿੱਚ ਆ ਤੇ ਹੌਲੀ ਤੋਰੋ, ਹੌਲੀ।
ਹੌਲੀ ਮੇਰਾ ਵੀਰ ਛੱਡੀ ਉਹ ਸੋਨੂੰ ਹੈਪੀ,
ਹਾਂ ਹਾਂ
ਇੱਕ ਪਰਛਾਵੇਂ ਕਰਕੇ ਵੀ ਕੱਟ।
ਠੀਕ ਆ। ਅੱਛਾ, ਤੇ ਇਹਨੂੰ ਭਾ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਜੀ 8-9 ਦਿਨ ਹੋ ਗਏ ਸੂਈ ਨੂੰ।
ਲਓ ਜੀ, 8-9 ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟੀ ਫੀਮੇਲ ਕਾਫ। ਤੇ ਕੱਦ ਕੁੱਦ ਤੁਸੀਂ ਮੱਝ ਦਾ ਦੋਸਤੋ ਵੇਖ ਕੇ ਚੈੱਕ ਕਰੋ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਸੋ ਫੁੱਲ ਵੱਡੀ ਹਾਈਟ ਆ, ਠੀਕ ਆ।
ਭਾਵੇਂ ਹਾਥੀ ਇੱਧਰ ਦੇਖੋ ਜੀ
ਸੋ ਫੁੱਲ ਵੱਡੀ ਹਾਈਟ ਆ, ਚੰਗੀ ਰਾਜੀ ਆ, ਵਜਨ ਵਜਨ ਬਿਲਕੁਲ ਤੁਹਾਡੇ ਸਾਹਮਣੇ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ। ਤੇ ਦੁੱਧ ਹੁਣ ਕਿੰਨਾ ਕੁ ਥੱਲੇ ਹੈਗਾ ਜੀ ਇਹਦੇ?
ਦੁੱਧ ਜੀ। ਇਹਦੀ ਗੱਲ ਇਦਾਂ ਵਾ ਕਿ ਘਰ ਵਾਲੇ ਨੇ ਤੇ ਆਖਿਆ 14-15 ਕਿਲੋ ਦੁੱਧ ਦਿੰਦੀ ਆ, ਹਾਲੇ ਤਾਜੀ ਸੂਈ 10 ਕਿਲੋ ਹਾਲੇ ਹੈਗਾ।
10 ਕਿਲੋ।
ਚੁਆਈ ਇੱਕ ਨੰਬਰ ਆ ਜੀ। ਬਾਕੀ
ਅੱਛਾ ਸੋਨੂੰ ਵੀਰ, 10 ਕਿਲੋ ਤੋਂ ਕੋਈ ਇਹ ਤਾਂ ਨਹੀਂ ਵੀ 10 ਕਿਲੋ ਦੁੱਧ ਦਾ ਫਰਕ ਰਹਿ ਜੇ ਕੋਈ?
ਨਾ ਜੀ ਨਾ, 10 ਆਖ ਕੇ 10 ਹੀ ਹੋਊ, ਜੇ 9 ਹੋਇਆ ਜੀ ਸਵਾਦ ਕੀ ਫਿਰ।
ਠੀਕ ਹੈ ਜੀ।
ਲਓ ਦੋਸਤੋ, 10 ਕਿਲੋ ਦੁੱਧ ਤੇ ਬਾਕੀ ਚੋਣ ਚਾਣ ਚੰਗੀ ਚੌਂ ਥਣਾਂ ਦੀ।
ਹਾਲੇ ਕੱਚੀ ਸੂਈ ਆ। ਇੱਕ ਨੰਬਰ ਆਪਾਂ ਚਵਾਈ ਕਰਕੇ ਵਿਖਾਵਾਂਗੇ ਜੀ ਵੀਡੀਓ 'ਚ।
ਬਿਲਕੁਲ ਬਿਲਕੁਲ।
ਹਾਂਜੀ, ਮਗਰ ਕੱਟੀ ਆ।
ਮਗਰ ਕੱਟੀ ਇਹਦੇ ਵੀ ਹਨਾ। ਲਓ ਵੀ ਮਗਰ ਇਹਦੇ ਵੀ ਕੱਟੀ ਆ। ਪਹਿਲੀ ਵੀ ਤੁਹਾਨੂੰ ਇੱਕ ਮੱਝ ਝੋਟੀ ਦਿਖਾਈ ਹੈ ਦੋਸਤੋ, ਉਹਦੇ ਮਗਰ ਵੀ ਕੱਟੀ ਸੀਗੀ। ਬਾਕੀ ਥਣ ਲੇਵਾ ਤੁਹਾਨੂੰ ਦਿਖਾਈ ਦਿੱਤਾ। 10 ਕਿਲੋ ਦੁੱਧ ਜਿਹੜਾ ਹੁਣ ਨੈਟ ਇਹਦੇ ਥੱਲੇ ਹਾਜ਼ਰ ਆ। ਸੋ ਕੋਈ ਵੀਰ ਆਪਦੀ ਦੋ ਡੰਗ ਚੋਲੋ, ਚਾਰ ਟਾਈਮ ਚੋਲੋ, ਜਿੱਦਾਂ ਵੀ ਤਸੱਲੀ ਆ ਉਦਾਂ ਹੀ ਆਪਦੀ ਕਰਵਾ ਲਓ। ਠੀਕ ਆ।
ਇਹ ਉਧਰ ਦੀਆਂ ਮਈਆਂ ਹਰਿਆਣੇ ਦੀਆਂ, ਥੋੜੇ ਟੈਟ ਲੇਵੇ ਦੀਆਂ ਹੁੰਦੀਆਂ, ਬਾਕੀ ਹੁੰਦੀਆਂ ਕਰਤੂਤ ਵਾਲੀਆਂ।
ਆ ਲੇਵਾ ਬਾਨਾ ਥੋੜਾ ਘੱਟ ਵਿਖਾਉਂਦੀ ਬਾਕੀ।
ਟੈਟ ਲੇਵੇ ਦੀ ਆ ਜੀ, ਟੈਟ ਲੇਵੇ ਦੀ।
ਅੱਛਾ ਜੀ,
ਮੈਂ ਤੁਹਾਨੂੰ ਪਤਾ ਮੈਂ ਦੁੱਧ ਦਿੰਦੀ ਦਿੰਦੀ ਹੈ।
ਹਾਂ। ਅੱਛਾ ਸੋਨੂੰ ਵੀਰ, ਫਿਰ ਇਹਦੀ ਕੀ ਡਿਮਾਂਡ ਕਰਦੇ ਪਏ ਆ?
ਇਹ ਜਿੱਡਾ ਕੱਦ ਵਜਨ ਕੁੜਾ, ਇਹੋ ਜਿਹੀਆਂ ਦੋ ਦੋ ਦੀਆਂ ਵੇਖਦੀਆਂ, ਮੈਂ ਨਾ 1.25 ਵੱਟ ਲਈਏ। ਹਾਂਜੀ, ਕਰ ਦਿਆਂਗੇ ਮਾਨਤਾਨ, ਕੋਈ ਨਹੀਂ ਕਰ ਦਿਆਂਗੇ, ਜਿਵੇਂ ਆਖੋਗੇ ਹਿਸਾਬ ਕਿਤਾਬ ਨਾਲ ਕਰ ਦਿਆਂਗੇ।
ਹਾਂ, ਨਹੀਂ ਕਰ ਦਈਏ ਜਾਇਜ਼, ਖੁੱਲ੍ਹਾ ਹੀ ਮਾਣ ਤਣਗੇ। ਅੱਛਾ ਜੀ।
ਹਾਂਜੀ,
ਲਓ ਦੋਸਤੋ, ਮੰਗਣ ਨੂੰ ਵੀਰਾਂ ਦਾ ਵੀ 1,25,000 ਆਪਣੀ ਡਿਮਾਂਡ ਕਰਦੇ ਆ। ਬਾਕੀ ਆਓ ਆਪਦੀ ਵੇਖੋ, ਸੋਚ ਸਮਝ ਹਰ ਇੱਕ ਵੀਰ ਦੀ ਆਪੋ ਆਪਣੀ ਆ, ਆਪਦੇ ਹਿਸਾਬ ਨਾਲ ਵੀ ਵੀਰ ਕੋਈ ਮੁੱਲ ਲਾ ਸਕਦਾ, ਕੋਈ ਗੁੱਸਾ ਗਿਲਾ ਨਹੀਂ ਗਾ। ਪਰ ਆ ਕੇ ਪੂਰੀ ਕਾਰਗੁਜ਼ਾਰੀ ਇਸ ਮੱਝ ਦੀ ਵੇਖੋ, ਚੋਬੋ ਪਸਮਾਓ, ਤਸੱਲੀ ਕਰੋ। ਠੀਕ ਆ। 1.25 ਲੱਖ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬਾਕੀ ਕੱਦ ਕੁੱਦ ਫੁੱਲ ਵੱਡਾ ਤੇ ਚਵਾਈ ਜਿਹੜੀ ਆ ਦੋਸਤੋ ਨਾਲ ਦੀ ਨਾਲ ਤੁਸੀਂ ਵੇਖ ਰਹੇ ਹੋ ਇਸ ਮੱਝ ਦੀ ਵੀ। ਇਸ ਤੋਂ ਬਾਅਦ ਵੀਰ ਸੋਨੂੰ ਆਪਣੇ ਕੋਲ ਆ ਗਈ ਤੀਜੇ ਨੰਬਰ ਤੇ ਜਿਹੜੀ ਆਹ ਮੱਝ।
ਆ ਸੋਨਿਆ ਖੋਲੀ ਮਾੜੀ
ਅੱਛਾ ਜੀ, ਠੀਕ ਆ।
ਉਹ ਖੋਲੋ ਯਾਰ।
ਇਹ ਵੀ ਸੂਈ ਹੈ ਜੀ ਆਪਣੇ ਕੋਲ ਹੀ
ਇਹ ਨਾ ਮੈਂ ਸੂਈ ਆਪਣੇ ਕੋਲੋਂ ਜੀ, ਇਹਨੂੰ 20-25 ਦਿਨ ਹੋ ਗਏ ਆ ਜੀ ਸੂਈ ਨੂੰ, 20-25 ਦਿਨ ਸੂਈ ਨੂੰ ਹੋ ਗਏ।
ਆ, 20-25 ਦਿਨ ਦਾ ਸਮਾਂ ਹੋ ਗਿਆ।
ਇਹਦਾ ਬੱਚਾ ਕੱਲ ਸ਼ਾਮ ਨੂੰ ਮਰ ਗਿਆ।
ਅੱਛਾ ਜੀ,
ਤੇ ਦੁੱਧ ਦੀ 9 ਕਿਲੋ ਦੀ ਮੇਰੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ,
ਚਵਾ ਆਪਾਂ ਨਾਲ ਨਾਲ ਧਾਰਾਂ ਮਰਾ ਦੇਣੀਆਂ, ਬੜੀ ਖਰੀ ਸੰਧੂ ਸਾਹਿਬ।
ਠੀਕ ਆ ਜੀ।
ਹੌਲੀ ਹੌਲੀ ਸੋਨੇ।
ਲਓ ਦੋਸਤੋ, 9 ਕਿਲੋ ਦੁੱਧ ਤੇ ਸੂਆ ਕਿੰਨੇ ਕੁ ਟਾਈਮ ਦਾ, ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ ਨੂੰ 22-24 ਦਿਨ ਹੋ ਗਏ ਆ ਜੀ, ਮਹੀਨਾ ਹੀ ਮੰਨ ਲਓ।
ਅੱਛਾ ਜੀ।
ਇਹਦੀ ਗਰੰਟੀ ਆ ਜੀ ਆਪਣੀ ਫੁੱਲ।
ਲਓ ਜੀ,
ਲੈ ਸੋਨੇ ਤੋਰ ਦੇਗਾ
ਅੱਗੋਂ ਘੁਮਾ ਕੇ ਲੈ ਆਈਏ। ਲਓ ਦੋਸਤੋ, ਮਹੀਨੇ ਕੇ ਲਗਸਮ ਕੋਈ ਵੀਰ ਸਮਾਂ ਮੰਨ ਲਏ, ਬੱਚਾ ਵੀਰਾਂ ਦਾ ਵੀ ਆਪਣੇ ਕੋਲ ਆਣ ਕੇ ਇਹਦਾ ਮਰ ਗਿਆ ਸੀਗਾ।
ਲੈ।
ਠੀਕ ਆ,
ਬਿਲਕੁਲ ਹੀ ਇਹ ਸੂਈ ਆ।
ਠੀਕ ਹੈ ਜੀ। ਅੱਛਾ, ਬਾਕੀ ਹੁਣ ਮਿਲਦੀ ਫਿਰ ਕਿਵੇਂ ਪਈ ਹੈ ਪਹਾੜੇ ਤੇ?
ਮੈਂ ਇਦਾਂ ਕੀਤਾ ਜੀ, ਥੋੜਾ ਟਾਈਮ ਘੱਟ ਕਰਕੇ ਮੈਂ ਟੀਕਾ ਮਾਰ ਕੇ ਰੋਟੀਆਂ ਪਾ ਕੇ ਥੱਲੇ ਬਹਿ ਜਾਂਦਾ। ਪਹਾੜਾ ਵੀ ਬੜਾ ਮੰਨਦੀ ਆ, ਹਿਲਦੀ ਨਹੀਂ, ਜਿਹੜੀਆਂ ਲੱਤਾਂ ਤੇ ਖੜੀ ਉਹ ਲੱਤਾਂ ਤੋਂ ਹਿਲਦੀ ਨਹੀਂ।
ਹੂੰ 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 ਠੀਕ ਹੈ।
ਹਾਂਜੀ,
ਵੈਸੇ ਜਿਵੇਂ ਤੁਸੀਂ ਦੱਸਿਆ ਵੀ ਤਾਜ਼ਾ ਬੱਚਾ ਮਰਿਆ ਅੱਜ ਭਲਕ।
ਬਸ 22-24 ਦਿਨ ਹੋ ਗਏ ਭਾਜੀ ਸੂਈ ਨੂੰ। ਬਾਕੀ ਇਹ ਕੰਮ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ,
ਸਾਰੇ ਵਪਾਰੀਆਂ ਨੇ ਗੱਭਣ ਮੈਂ ਆਪਾਂ ਵੇਖੀਏ ਮਗਲੇ ਘਰਾਂ 'ਚ।
ਠੀਕ ਹੈ ਜੀ।
ਇਹਦਾ ਠੰਡ ਲੱਗਣ ਦੇ ਕਾਰਨ ਥੋੜਾ ਬੱਚਾ ਮਰ ਗਿਆ ਤੇ ਹੁਣ ਬੰਦਾ ਕੀ ਕਰੇ।
ਚਲੋ ਉਹ ਤਾਂ ਕੋਈ ਕਿਸੇ ਦੇ ਹੱਥ ਵੱਸ ਗੱਲ ਨਹੀਂ।
ਹਾਂਜੀ ਹਾਂਜੀ, ਫੁੱਲ ਜੀ ਗਰੰਟੀ, ਫੁੱਲ ਬਟਾ ਫੁੱਲ।
ਬਾਕੀ 9 ਕਿਲੋ ਦੁੱਧ ਹਾਜ਼ਰ। ਠੀਕ ਆ। ਤੇ ਸੋਨੂੰ ਵੀਰੇ ਕਿੱਥੋਂ ਕੁ ਤੱਕ ਦੇ ਦੇਣੀ ਆ ਵੀ ਜਿਹੜੀ ਹਾਂ ਨਾ ਹੋਊਗੀ?
ਇਹ ਤੇ ਜਨਾਬ ਜੀ ਮੈਂ ਤਾਂ ਨਾ 65,000 ਰੁਪਏ ਵੱਟ ਲਈਏ।
ਅੱਛਾ ਜੀ।
ਹਾਂਜੀ, ਕੋਈ ਨਹੀਂ ਮਾਨਤਾਨ ਕਰ ਦਿਆਂਗੇ, ਜਿਹੜਾ ਵੀਰ ਭੈਣ ਭਰਾ ਆਊਗਾ ਮਾਨਤਾਨ ਸੰਧੂ ਸਾਹਿਬ ਕਰ ਦਿਆਂਗੇ। ਬਾਕੀ ਚੰਗੀ ਸਾਫ਼ ਹੈ ਬਰੀਕੀ ਵਾਲੀ, ਮੈਂ ਦੁੱਧ ਵਾਲੀ ਆ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 65,000 ਬਾਈਆਂ ਦਾ ਵੀ ਆਪਾਂ ਮੰਗ ਕਰਦੇ ਆ, 65,000 ਰੁਪਈਆ, ਠੀਕ ਹੈ ਜੀ, ਲੈਣਾ। ਬਾਕੀ ਅੱਗੇ ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰੇ। ਥਣ ਥੁਣ ਵੇਖੋ ਤੁਸੀਂ, ਵਿਰਲਾ ਬੁਰਲਾ ਸੋਹਣੀਆਂ ਨੇ। ਬਾਕੀ 9 ਕਿਲੋ ਦੁੱਧ ਇਸ ਵਕਤ ਜਿਹੜਾ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਤੇ ਬਾਕੀ ਪਹਾੜੇ ਤੇ ਆਜੂਗੀ ਵੈਸੇ ਜਿਵੇਂ ਕਿ?
ਬਾਹ ਪਹਾੜਾ ਲੈਂਦੀ ਆ ਜੀ ਇੱਕ ਹਿਸਾਬ ਦਾ। ਮੈਂ ਤਾਂ ਛੇਤੀ ਕਰਕੇ ਟੀਕਾ ਮਾਰ ਕੇ ਚੋਲੀ ਨਾ, ਰੋਟੀਆਂ ਪਾ ਕੇ ਥਾਪੀ ਮਾਰ ਕੇ ਥੱਲੇ ਬਹਿ ਜਾਓ, ਆਪਾਂ ਹੁਣੇ ਚੁਆਈ ਕਰਾ ਦੇਣੀ ਭਾਜੀ।
ਬਿਲਕੁਲ। ਠੀਕ ਹੈ, ਠੀਕ ਹੈ। ਕਿਸੇ ਮਤਲਬ ਕੋਈ ਲੱਤ ਛੱਡ ਨਹੀਂ ਚੁੱਕਦੀ ਬੱਚੇ।
ਨਾ ਜੀ ਨਾ, ਇੱਥੇ ਸਾਰੇ ਕੱਖ ਨਹੀਂ ਆਂਦੀ ਬੜੀ ਚੋਣ ਹੈ।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ 65,000 ਦੀ ਹੁੰਦੀ ਆ। ਤੇ ਅੱਜ ਤਿੰਨ ਪਸ਼ੂ ਜਿਹੜੇ ਵਿਕਾਊ ਸੀਗੇ ਵੀਰ ਸੋਨੂ ਹੋਣਾਂ ਦੇ ਕੋਲ, ਤੇ ਖਾਸ ਵਿਜ਼ਿਟ ਤੁਸੀਂ ਪਹੁੰਚ ਜਿਹੜੀ ਆ ਦੋਸਤੋ ਪਿੰਡ ਲੋਹਕੇ ਕਰਨੀ ਆ, ਨੇੜੇ ਪਿੰਡ ਕੈਰੋਂ। ਤੇ ਵੀਰ ਸੋਨੂ ਬੋਲ ਦਈਏ ਨੰਬਰ।
ਹਾਂਜੀ ਸਰ ਜੀ, 98762
ਹਾਂਜੀ।
98762 64073।
ਠੀਕ ਹੈ ਜੀ।
ਹਾਂਜੀ ਸਾਹਿਬ ਜੀ।
ਲਓ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤਿੰਨ ਪਸ਼ੂ ਦਿਖਾਏ ਆ ਤੁਹਾਨੂੰ ਵੀਰ ਸੋਨੂ ਹੋਣਾਂ ਦੇ ਘਰੋਂ, ਤੇ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਦੋਸਤੋ ਇਸ ਘਰੇ। ਬਾਕੀ ਆਪਦਾ ਸਮੇਂ-ਸਮੇਂ ਨਾਲ ਤੁਸੀਂ ਕੰਟੈਕਟ ਬਣਾ ਕੇ ਰੱਖ ਸਕਦੇ ਜੇ।
ਸੋਨੇ ਉਹ ਬੋਰੀ ਖੋਲ ਕੇ ਬੱਚਾ ਲਿਆ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਹੈਪੀ, ਤੂੰ ਇੱਕ ਨਾ ਬਾਲਟੀ ਲੈ ਆ ਤੇ ਤੂੰ ਬੱਚਾ ਛੱਡ ਦਈਏ ਇੱਕ ਮਿੰਟ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।